ਪੰਜਾਬ ਦੀ ਸਿਆਸਤ ਅੰਦਰ ਚੋਣਾਂ ਦੇ ਮਾਹੌਲ ਦੇ ਵਿੱਚ ਇਹ ਨਹੀਂ ਕਿ ਦਲ ਬਦਲੀਆਂ ਦਾ ਦੌਰ ਪਹਿਲੀ ਵਾਰੀ ਸ਼ੁਰੂ ਹੋਇਆ, ਪਰ ਪਹਿਲਾਂ ਵੀ ਦਲ ਬਦਲਦੇ ਰਹੇ ਨੇ ਆਗੂ, ਸਿਆਸਤਦਾਨ, ਇੱਕ ਪਾਰਟੀ ਤੋਂ ਦੂਜੀ, ਦੂਜੀ ਤੋਂ ਤੀਜੀ, ਪਰ ਅਜਿਹੀਆਂ ਤਸਵੀਰਾਂ ਕਦੇ ਨਹੀਂ ਦੇਖਣ ਨੂੰ ਮਿਲੀਆਂ ਜਿਵੇਂ ਕਿ ਇਸ ਵਾਰ ਲੋਕ ਸਭਾ ਚੋਣਾਂ 2024 ਤੋਂ ਪਹਿਲਾਂ ਦਲ ਬਦਲੀਆਂ ਦਾ ਹੜ੍ਹ ਆ ਗਿਆ ਹੋਵੇ। ਤਾਂ ਇਸ ਦੀਆਂ ਹਾਸੋਹੀਣੀਆਂ ਤਸਵੀਰਾਂ ਵੀ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਦੋ ਤਸਵੀਰਾਂ ਦੀ ਇੱਥੇ ਅਸੀਂ ਗੱਲ ਕਰਾਂਗੇ, ਇੱਕ ਜਲੰਧਰ ਤੋਂ MP ਸੁਸ਼ੀਲ ਕੁਮਾਰ ਰਿੰਕੂ ਦੀ ਪਤਨੀ ਦਾ ਬਿਆਨ ਤੇ ਇੱਕ MP ਪਰਨੀਤ ਕੌਰ ਦੀ ਸਟੇਜ ਤੋਂ ਲੱਗਿਆ ਕਾਂਗਰਸ ਦੇ ਹੱਕ ਵਿੱਚ ਨਾਰਾ। ਇਹ ਦੋਵੇਂ ਗੱਲਾਂ ਕੀ ਨੇ, ਉਹ ਤੁਹਾਨੂੰ ਦੱਸਾਂਗੇ ਤੇ ਇਹ ਇਸ ਦਾ ਅਸਰ ਕਿਵੇਂ ਦੇਖਣ ਨੂੰ ਮਿਲ ਰਿਹਾ। ਇੱਕ ਪਾਸੇ ਲੋਕ ਤਾਂ ਦਲ ਬਦਲੂਆਂ ਤੋਂ ਔਖੇ ਹੋਏ ਨੇ, ਪੰਜਾਬ ਦੇ ਵੋਟਰਾਂ ਨੇ ਹੁਣ ਤੈਅ ਕਰਨਾ 1 ਜੂਨ ਨੂੰ ਕਿ ਕਿਸ ਪਾਸੇ ਭੁਗਤਦੇ ਨੇ, ਪਰ ਇੱਥੇ ਤੁਹਾਨੂੰ ਦੋ ਤਸਵੀਰਾਂ ਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਇੱਕ ਤਸਵੀਰ ਬਹੁਤ ਜ਼ਿਆਦਾ ਬੀਤੇ ਦਿਨ ਤੋਂ ਹੀ ਵਾਇਰਲ ਹੋਈ, ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ MP ਸੁਸ਼ੀਲ ਕੁਮਾਰ ਰਿੰਕੂ ਦੀ ਪਤਨੀ ਸੁਨੀਤਾ ਰਿੰਕੂ ਸਟੇਜ ਤੋਂ ਜਦੋਂ ਪ੍ਰਚਾਰ ਕਰ ਰਹੇ ਸਨ ਤੇ ਭੁਲੇਖੇ ਦੇ ਨਾਲ ਉਹਨਾਂ ਤੋਂ aam aadmi party ਦੇ ਲਈ ਵੋਟ ਮੰਗੇ ਗਏ। ਹਾਲਾਂਕਿ ਪਹਿਲਾਂ ਉਹਨਾਂ ਨੇ ਕਾਂਗਰਸ ਪਾਰਟੀ ਛੱਡੀ ਤੇ ਜਿਹੜੇ MP ਵੀ ਬਣਾਇਆ ਗਿਆ aam aadmi party ਤੋਂ ਬਣੇ ਨੇ, ਸਾਰੇ ਜਾਣਦੇ ਨੇ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਪ੍ਰਚਾਰ ਕਰਨ ਲੱਗਿਆ ਭੁਲੇਖਾ ਲੱਗ ਗਿਆ ਤੇ ਕਹਿੰਦੇ ਕੱਲਾ ਕੱਲਾ ਵੋਟ aam aadmi party ਨੂੰ ਪਾਇਓ। ਇਹ ਜਦੋਂ ਗੱਲ ਆਈ ਤਾਂ ਫਿਰ ਗੱਲ ਵਿਰੋਧੀਆਂ ਦੇ ਲਈ ਬਹੁਤ ਚੰਗੀ ਸੀ, ਉਹਨਾਂ ਦੇ ਸੂਟ ਕਰਦੀ ਸੀ, ਇਸ ਕਰਕੇ ਸੋਸ਼ਲ ਮੀਡੀਆ ਤੇ ਖੂਬ ਪ੍ਰਚਾਰ ਕੀਤਾ ਗਿਆ। ਤੇ ਇੱਥੇ ਤਾਂ MP ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਭਾਜਪਾ ਦੇ ਲੀਡਰ ਨੇ, ਪਰ ਵੋਟ ਆ ਜਿਹੜੀ aam aadmi party ਦੇ ਲਈ ਮੰਗ ਰਹੇ ਨੇ। ਇਸ ਨੂੰ aam aadmi party ਨੇ ਬਹੁਤ ਜ਼ਿਆਦਾ ਸੈਲੀਬ੍ਰੇਟ ਕੀਤਾ, ਜਸ਼ਨ ਤੱਕ ਮਨਾਇਆ ਕਿ ਵੇਖੋ ਸਾਡੇ ਬਣਾਏ ਹੋਏ MP ਦੇ ਪਰਿਵਾਰਕ ਜੀ ਨੇ ਜਿਹੜੇ ਉਹ ਅੱਜ ਵੀ aam aadmi party ਨੂੰ ਪਸੰਦ ਕਰਦੇ ਨੇ। ਹਾਲਾਂਕਿ ਉਹਨਾਂ ਦੀ ਜ਼ੁਬਾਨ ਆ ਜਿਹੜੀ ਉਹ ਗਲਤੀ ਦੇ ਨਾਲ aam aadmi party ਦੇ ਲਈ ਵੋਟ ਮੰਗਿਆ ਜਾਂਦਾ, ਜਿਹੜਾ ਕਿ ਬਾਅਦ ਵਿੱਚ ਸਟੇਜ ਦੇ ਉੱਤੇ ਹਾਸਾ ਵੀ ਪੈ ਗਿਆ। ਜਿਹੜੇ ਸਾਹਮਣੇ ਬੈਠੇ ਸੀ ਲੋਕ ਉਹ ਵੀ ਹੈਰਾਨ ਹੋ ਗਏ ਕਿ ਇਹ ਕੀ ਹੋ ਗਿਆ ਇੱਕਦਮ। ਔਰ ਉਸ ਤੋਂ ਬਾਅਦ ਉਹ ਤਸਵੀਰ ਲਗਾਤਾਰ ਵਾਇਰਲ ਹੁੰਦੀ ਰਹੀ। ਫਿਰ ਦੂਜੀ ਤਸਵੀਰ ਇੱਕ ਹੋਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਉਹ ਪਟਿਆਲਾ ਤੋਂ MP ਪਰਨੀਤ ਕੌਰ ਦੀ ਹੈ। MP ਪਰਨੀਤ ਕੌਰ ਸਟੇਜ ਦੇ ਉੱਤੇ ਖੜੇ ਸਨ ਔਰ ਨਾਲ ਇੱਕ ਬੇਬੇ ਖੜੀ ਸੀ ਔਰ ਬੇਬੇ ਦੇ ਹੱਥ ਵਿੱਚ ਝੰਡਾ ਸੀ ਭਾਜਪਾ ਦਾ। ਪਰ ਬੇਬੇ ਨੇ ਜਦੋਂ ਝੰਡਾ ਲਹਿਰਾਉਂਦਿਆਂ ਹੋਇਆਂ ਨਾਰਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਕਹਿ ਦਿੱਤਾ ਕਿ ਜਿੱਤੇਗਾ ਵੀ ਜਿੱਤੇਗਾ, ਪੰਜੇ ਵਾਲਾ ਜਿੱਤੇਗਾ। ਤਾਂ ਉਦੋਂ ਪਰਨੀਤ ਕੌਰ ਨੇ ਇੱਕਦਮ ਬੇਬੇ ਦਾ ਹੱਥ ਫੜਿਆ ਤੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਬੇਬੇ ਇਹ ਕਿਹੜਾ ਨਾਰਾ ਲਾ ਰਹੇ ਹੋ ਤੁਸੀਂ, ਉਹ ਆਪਣੀ ਪੁਰਾਣੀ ਪਾਰਟੀ ਸੀ। ਤਾਂ ਇਸ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦਿਆਂ ਦੇਖਿਆ ਗਿਆ। ਤਾਂ ਉਦੋਂ ਸਾਹਮਣੇ ਬੈਠੇ ਲੋਕ ਵੀ ਹੱਸਣ ਲੱਗੇ। ਤਾਂ ਇਸ ਤਰ੍ਹਾਂ ਸਟੇਜਾਂ ਤੋਂ ਹਾਸੇ ਪੈ ਰਹੇ ਨੇ ਇਸ ਕਰਕੇ ਕਿ ਕਿਉਂਕਿ ਪਾਰਟੀਆਂ ਬਦਲ ਲਈਆਂ ਗਈਆਂ ਨੇ, ਪਰ ਪੁਰਾਣੀਆਂ ਪਾਰਟੀਆਂ ਦਾ ਮੋਹ ਸ਼ਾਇਦ ਸਟੇਜਾਂ ਤੋਂ ਹਾਲੇ ਨਹੀਂ ਗਿਆ। ਫਿਰ ਜਿਹੜੇ ਉਹਨਾਂ ਦੇ ਨਾਲ ਚਾਹੇ ਉਹ ਖੁਦ ਪਰਿਵਾਰਕ ਜੀ ਹੋਣ MP ਦੇ ਜਾਂ ਫਿਰ ਸਮਰਥਕ ਹੋਣ, ਤਾਂ ਉਹਨਾਂ ਦੇ ਨਾਅਰੇ ਪੁਰਾਣੀਆਂ ਪਾਰਟੀਆਂ ਦੇ ਹੱਕ ਵਿੱਚ ਲੱਗਦੇ ਦਿਖਾਈ ਦੇ ਰਹੇ ਨੇ। ਇੱਕ ਪਾਸੇ ਸੁਸ਼ੀਲ ਕੁਮਾਰ ਰਿੰਕੂ aam aadmi party ਤੋਂ MP ਬਣੇ ਸਨ, ਤਾਂ ਉਹਨਾਂ ਦੀ ਸਟੇਜ ਤੋਂ ਉਹਨਾਂ ਦੀ ਧਰਮ ਪਤਨੀ ਸੁਨੀਤਾ ਰਿੰਕੂ ਨੇ ਨਾਰਾ ਲਗਾ ਦਿੱਤਾ ਜਾਂ ਵੋਟ ਮੰਗ ਲਏ ਕਿ ਜੇਕਰ ਕੱਲਾ ਕੱਲਾ ਵੋਟ ਪਾਉਣਾ ਤੇ ਉਹ aam aadmi party ਨੂੰ ਪਾਇਓ। ਦੂਜੇ ਪਾਸੇ MP ਪਰਨੀਤ ਕੌਰ ਦੀ ਸਟੇਜ ਤੇ ਜਿਹੜੀ ਬੇਬੇ ਸ਼ਾਇਦ ਪਰਨੀਤ ਕੌਰ ਨੂੰ ਦੇ ਨਾਲ ਕਾਂਗਰਸ ਵੇਲੇ ਵੀ ਪ੍ਰਚਾਰ ਕਰਦੇ ਰਹੇ ਹੋਣਗੇ ਜਾਂ ਸਮਰਥਕ ਦਿੰਦੇ ਰਹੇ ਹੋਣਗੇ, ਪਰ ਉਹਨਾਂ ਨੂੰ ਵੀ ਭੁਲੇਖਾ ਪੈ ਗਿਆ। ਹੱਥ ਵਿੱਚ ਝੰਡਾ ਕਿਹੜਾ ਸੀ ਇਹ ਵੀ ਨਹੀਂ ਦੇਖਿਆ ਕਿ BJP ਦਾ ਝੰਡਾ ਫੜਿਆ, ਪਰ ਉਹਨਾਂ ਨੇ ਜਦੋਂ ਨਾਰਾ ਲਾਇਆ ਤੇ ਕਹਿ ਦਿੱਤਾ ਜਿੱਤੇਗਾ ਵੀ ਜਿੱਤੇਗਾ, ਪੰਜੇ ਵਾਲਾ ਜਿੱਤੇਗਾ। ਤਾਂ ਦਲ ਬਦਲੀਆਂ ਦੇ ਵਿੱਚ ਜਿੱਥੇ ਲੋਕ ਇੱਕ ਪਾਸੇ ਮਜ਼ਾਕ ਉਡਾ ਰਹੇ ਨੇ ਦਲ ਬਦਲੂਆਂ ਦਾ, ਤੇ ਉੱਥੇ ਸਟੇਜਾਂ ਤੋਂ ਕਿਤੇ ਨਾ ਕਿਤੇ ਖੁਦ ਦਾ ਮਜ਼ਾਕ ਵੀ ਜਿਹੜੇ ਮੌਜੂਦਾ MP ਨੇ ਉਹਨਾਂ ਦੇ ਪਰਿਵਾਰਕ ਜੀ ਬਣਾ ਬੈਠਦੇ ਨੇ ਭੁਲੇਖੇ ਨਾਲ, ਜਾਂ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਨਾਰਾ ਐਸਾ ਲਾ ਬੈਠਦੇ ਨੇ ਕਿ ਹਾਸਾ ਪੈ ਜਾਂਦਾ। ਹੁਣ MP ਪਰਨੀਤ ਕੌਰ ਦੀ ਇਸ ਵੀਡੀਓ ਨੂੰ ਲੈ ਕੇ ਕਾਂਗਰਸੀ ਬੜੇ ਖੁਸ਼ ਨੇ ਕਿ ਦੇਖੋ ਕਾਂਗਰਸੀ, ਕਿਉਂਕਿ ਕਾਂਗਰਸ ਵੱਲੋਂ ਹੀ ਉਹ MP ਬਣੇ ਸਨ ਤੇ ਅੱਜ ਵੀ ਉਹਨਾਂ ਦੀਆਂ ਸਟੇਜਾਂ ਤੋਂ ਕਾਂਗਰਸ ਜਿੱਤਣ ਦੇ ਨਾਅਰੇ ਲੱਗ ਰਹੇ ਨੇ। ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ, ਪਰ ਪਹਿਲੀ ਵਾਰੀ ਹੋਇਆ ਕਿ ਦਲ ਬਦਲੀਆਂ ਦੇ ਵਿੱਚ ਨੰਬਰ ਬਹੁਤ ਜ਼ਿਆਦਾ ਵੱਧ ਗਏ। ਘੱਟੋ ਘੱਟ 7 ਤੋਂ 8 ਉਮੀਦਵਾਰ ਹੀ ਅਜਿਹੇ ਨੇ ਜਿਹੜੇ ਦਲ ਬਦਲ ਕੇ ਦੂਜੀ ਪਾਰਟੀ ਦੇ ਵੱਲੋਂ ਚੋਣ ਲੜ ਰਹੇ ਨੇ। ਖਾਸ ਕਰਕੇ ਇੱਕ MP ਸੁਸ਼ੀਲ ਕੁਮਾਰ ਰਿੰਕੂ ਵੀ, ਜਿਹੜੇ MP ਸਨ aam aadmi party ਦੇ, ਪਰ ਹੁਣ ਚੋਣ ਲੜ ਰਹੇ ਨੇ ਭਾਜਪਾ ਦੇ ਵੱਲੋਂ ਜਲੰਧਰ ਤੋਂ। ਇਸੇ ਤਰ੍ਹਾਂ ਪਟਿਆਲਾ ਦੀ ਗੱਲ ਕਰੀਏ ਤਾਂ MP ਪਰਨੀਤ ਕੌਰ ਪਹਿਲਾਂ ਜਦੋਂ 2019 ਚ ਚੁਣੇ ਗਏ ਕਾਂਗਰਸ ਪਾਰਟੀ ਦੇ ਕਰਕੇ ਚੁਣੇ ਗਏ, ਪਰ ਹੁਣ ਚੋਣ ਕਿਸ ਤੋਂ ਲੜ ਰਹੇ ਨੇ? ਭਾਜਪਾ ਪਾਰਟੀ ਤੋਂ। ਤਾਂ ਇਸ ਤਰ੍ਹਾਂ ਦਲ ਬਦਲੀਆਂ ਵਾਲਿਆਂ ਦੀ ਲਿਸਟ ਹੋਰ ਜ਼ਿਆਦਾ ਲੰਬੀ ਹੈ। ਚਾਹੇ ਉਹ ਹੁਸ਼ਿਆਰਪੁਰ ਦੀ ਗੱਲ ਕਰੀਏ, ਡਾਕਟਰ ਰਾਜਕੁਮਾਰ ਚੱਬੇਵਾਲ ਨੇ, MLA ਉਹ ਆਮ ਕਾਂਗਰਸ ਪਾਰਟੀ ਦੇ ਸਨ, ਪਰ ਇਲੈਕਸ਼ਨ ਲੜ ਰਹੇ ਨੇ aam aadmi party ਦੇ ਵੱਲੋਂ। ਇਸੇ ਤਰ੍ਹਾਂ ਪਵਨ ਕੁਮਾਰ ਟੀਨੂ ਜਲੰਧਰ ਤੋਂ, ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਸਬੰਧ ਰੱਖਦੇ ਸੀ, ਸਾਬਕਾ ਵਿਧਾਇਕ। ਇਸੇ ਤਰ੍ਹਾਂ ਜੇਕਰ ਗੱਲ ਕਰੀ ਜਾਵੇ, ਸੀਨੀਅਰ ਲੀਡਰ ਸਨ ਕਾਂਗਰਸ ਦੇ ਮਹਿੰਦਰ ਸਿੰਘ ਕੇਪੀ, ਉਹ ਜਲੰਧਰ ਤੋਂ ਇਲੈਕਸ਼ਨ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਤਾਂ ਇਸ ਤਰ੍ਹਾਂ ਅਦਲਾ ਬਦਲੀ ਹੋਈ ਪਈ ਹੈ। ਹੋਰ ਵੀ ਬਹੁਤ ਸਾਰੇ ਲੀਡਰ ਨੇ ਐਸੇ, ਜਿਵੇਂ ਗੁਰਪ੍ਰੀਤ ਜੀਪੀ ਨੇ, ਕਾਂਗਰਸ ਦੇ ਸਾਬਕਾ ਵਿਧਾਇਕ ਸੀ, ਉਹ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ aam aadmi party ਵੱਲੋਂ। ਤਾਂ ਬਹੁਤ ਸਾਰੀ ਲਿਸਟ ਹੈ, ਜਦੋਂ ਬਣਾਉਣ ਲੱਗਦੇ ਆ ਤਾਂ ਫਿਰ ਦਲ ਬਦਲੀਆਂ ਦੀ ਲਿਸਟ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿੱਥੇ ਲੋਕ ਕੰਫਿਊਜ਼ ਹੋਏ ਪਏ ਨੇ, ਉੱਥੇ ਸਮਰਥਕ ਵੀ ਆ ਜਿਹੜੇ ਕੰਫਿਊਜ਼ ਨੇ ਕਿ ਸਟੇਜ ਤੋਂ ਕਿਹੜੀ ਪਾਰਟੀ ਦੇ ਹੱਕ ਵਿੱਚ ਨਾਅਰਾ ਲਾਉਣਾ ਹੈ ਤੇ ਕਿਸ ਪਾਰਟੀ ਦੇ ਲਈ ਵੋਟ ਮੰਗਣੇ ਨੇ। ਤੇ ਇਸ ਤਰ੍ਹਾਂ ਦੀਆਂ ਦੋ ਦਿਲਚਸਪ ਤਸਵੀਰਾਂ ਨੇ ਜਿਹੜੀਆਂ ਕੱਲ੍ਹ ਤੋਂ ਲੈ ਕੇ ਅੱਜ ਤੱਕ ਸਾਹਮਣੇ ਆਈਆਂ ਨੇ, ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਵਿੱਚ ਇੱਕ ਪਾਸੇ ਬੇਬੇ ਨੇ ਨਾਅਰਾ ਲਾਇਆ, ਭਾਜਪਾ ਦਾ ਝੰਡਾ ਹੱਥ ਵਿੱਚ ਸੀ ਤੇ ਕਹਿ ਦਿੱਤਾ ਜਿੱਤੇਗਾ ਵੀ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਤੇ MP ਪਰਨੀਤ ਕੌਰ ਨੇ ਰੋਕ ਲਿਆ। ਤੇ ਦੂਜੇ ਪਾਸੇ MP ਸੁਸ਼ੀਲ ਕੁਮਾਰ ਰਿੰਕੂ ਦੀ ਖੁਦ ਪਤਨੀ ਨੇ ਜਿਹੜਾ aam aadmi party ਲਈ ਵੋਟ ਮੰਗ ਲਏ। ਹਾਲਾਂਕਿ ਗਲਤੀ ਦੇ ਨਾਲ ਸਾਰਾ ਕੁਝ ਸਟੇਜ ਤੋਂ ਹੋਇਆ, ਪਰ ਇਹ ਤਸਵੀਰਾਂ ਦੋਵੇਂ ਹੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਨੇ। ਤੇ ਅਜਿਹੀਆਂ ਤਸਵੀਰਾਂ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਹਾਡੇ ਕੀ ਵਿਚਾਰ ਨੇ? ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।